ਪਿਛਲੀ ਪੰਚਾਇਤ ਕਿਵੇਂ ਰਹੀ ਪਿੰਡ ਦੇ ਵਿਕਾਸ ਕਾਰਜਾਂ ਤੇ? ਮੈਂ ਕਿਹਾ ਵੀ ਅੱਜ ਗੱਲਬਾਤ।
ਕੁਛ ਨਹੀਂ ਕਰਿਆ ਪਹਿਲੇ ਵਾਲਿਆਂ ਨੇ।
ਹਾਂਜੀ।
ਕੁਛ ਨਹੀਂ ਕਰਿਆ, ਡਾਲ ਨਹੀਂ ਕਰਿਆ ਹੈਗਾ ਪਹਿਲਾਂ ਵਾਲੇ ਨੇ। ਇੱਕ ਸਾਡੇ ਉਹ ਦੂਜੇ ਪਾਸੇ sarpanch, ਉਹਨੇ ਸਾਰਾ ਖੋਰ ਕੱਢਤਾ।
ਤੇ ਫਿਰ ਤੁਸੀਂ ਕਦੇ ਕੋਈ sarpanch ਨੂੰ ਉਲਾਂਭਾ ਜਾਂ sarpanch ਨੂੰ ਕਦੇ ਸ਼ਿਕਾਇਤ ਨਹੀਂ?
ਨਾ ਨਾ, ਇਹ ਤਾਂ ਪਾਟੇ ਹੋਏ ਸੀ ਆਪ ਜੀ ਦੇ। ਇੱਥੇ ਫੀਤੇ ਪਾ ਕੇ ਮਿਣ ਲੈਂਦੇ ਸੀ, ਇੱਥੇ ਪਟਵਾਰਖਾਨਾ ਬਣੂਗਾ ਜੀ, ਇੱਥੇ ਫਲਾਨਾ ਬਣੂਗਾ, ਢਿਮਕਾ ਬਣੂਗਾ, ਇੱਥੇ ਫੀਤੇ ਪਾ ਕੇ ਮੁੜ ਜਾਂਦੇ ਸੀਗੇ। ਸਾਡਾ ਇੱਕ ਆਹ ਚਬੂਤਰਾ ਜਿਹਾ ਬਣਾਤਾ ਇੰਨਾ ਕੁ।
ਉਹ sarpanch ਤੋਂ ਦਾਰੂ ਬਾਹਲੀ ਕੱਢ ਕੇ ਪੀਣ ਲੱਗ ਗਿਆ, ਉਹਦਾ ਛੇਤੀ ਸੁਰਗਵਾਸ ਹੋ ਗਿਆ। ਕੋ ਦਾਰੂ ਪੀਣ ਵਾਲੇ ਹੁੰਦੇ ਚਾਰ ਬੰਦੇ ਇਕੱਠੇ ਹੋ ਕੇ, ਸਾਰਾ ਦਿਨ ਦਾਰੂ ਪੀ ਜਾਂਦੇ ਤੋਂ ਮੁਫਤ ਦੀ, ਸਿੱਧੇ ਰਾਹ ਤੁਹਾਨੂੰ ਪੈਣ ਨਹੀਂ ਦਿੱਤਾ।
ਹੁਣ sarpanch ਕਿਹੋ ਜਿਹਾ ਹੋਣਾ ਚਾਹੀਦਾ ਪਿੰਡ ਦਾ?
Sarpanch ਦਾ ਹੀ ਵਧੀਆ ਹੋਣਾ ਚਾਹੀਦਾ ਹੈ। ਆਈ ਸਾਲ ਹੀ ਕਹਿੰਦੇ ਵੀ ਵਧੀਆ ਹੋਵੇ, ਵਧੀਆ ਕਰੀਏ ਕਿ ਵਧੀਆ, ਮਗਰੋਂ ਨਿਕਲਦਾ ਨਹੀਂ। ਇਹਨੇ ਕਰਨਾ ਕੀ, ਤੜਕੀ ਦਾਰੂ ਪੀਣ ਨਾਲ ਕੰਮਣ ਜੇ ਲੱਗ ਗਿਆ, ਕੰਮਣ ਲੱਗ ਗਿਆ, ਮਗਰੋਂ ਮਰ ਗਿਆ। ਗਰੀਬ ਤਾਂ ਮਾਰਤੇ ਭਗਵੰਤ ਮਾਨ ਨੇ।
ਕਿਵੇਂ ਜੀ?
ਸਾਡਾ ਤਾਂ ਨਾਂ ਹੀ ਨਹੀਂ ਲੈਂਦਾ ਕਿਸੇ ਕੰਮ 'ਚ, ਨਾ ਕੋਈ ਲੈਣ ਨੂੰ ਨਾ ਦੇਣ ਨੂੰ।
ਕੰਮ ਤਾਂ ਜੀ ਹੁੰਦੇ ਨੇ, ਮਾੜਾ ਮੋਟਾ ਹੁੰਦੇ ਨੇ, ਜੇ sarpanch ਹੀ ਨਹੀਂ ਰਿਹਾ, sarpanch ਹੀ ਮਰ ਗਿਆ।
ਅੱਛਾ, ਸਰਕਾਰ ਦੇ ਕੰਮਾਂ ਤੋਂ ਕਿੰਨਾ ਕੁ ਖੁਸ਼ ਹੋ?
ਸਰਕਾਰ ਦੇ ਕੰਮ ਤਾਂ ਜੀ ਸਾਡੇ ਤਾਂ ਗਰੀਬਾਂ ਬਾਰੇ ਤਾਂ ਕੋਈ ਨਹੀਂ ਸਰਕਾਰ ਚੱਜ ਦੀ ਹੈਗੀ। ਕੋਈ ਸਾਡਾ ਤਾਂ ਭੋਰਾ ਨਹੀਂ ਸੋਚਦਾ।
ਨਸ਼ੇ ਵਾਲਿਆਂ ਨੂੰ ਤਾਂ ਕੋਈ ਰੋਕਦਾ ਹੀ ਨਹੀਂ ਹੈਗਾ। ਨਸ਼ੇ ਵਾਲਿਆਂ ਨੂੰ ਤਾਂ, ਨਸ਼ਾ ਤਾਂ ਅੱਗੇ ਨਾਲੋਂ ਦੁੱਗਣਾ ਹੋ ਗਿਆ ਜੀ। ਪਹਿਲਾਂ ਵਾਲੀ ਸਰਕਾਰ ਨਾਲੋਂ, ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਉਹਦੇ ਨਾਲੋਂ ਦੁੱਗਣਾ ਨਸ਼ਾ ਹੋ ਗਿਆ।
ਸਰਕਾਰ ਕਹਿੰਦੀ ਅਸੀਂ ਕੰਟਰੋਲ ਕਰ ਲਿਆ।
ਕੰਟਰੋਲ ਕਰ ਲਿਆ ਸਰਕਾਰ, ਕੋਈ ਕੰਟਰੋਲ ਨਹੀਂ ਹੋਇਆ ਸਰਕਾਰ ਤੋਂ ਨਾ, ਕਿਸੇ ਕਿਸਮ ਦਾ ਕੋਈ ਕੰਟਰੋਲ ਨਹੀਂ ਹੋਇਆ। ਅੱਗੇ ਨਾਲੋਂ ਤਾਂ ਸਾਡੇ ਜਵਾਕ ਬਹੁਤ ਪੱਟੀ ਮੇਚ ਕਰਤੇ ਇਹਨਾਂ ਨੇ ਤਾਂ ਉਦੋਂ ਵੀ ਜ਼ਿਆਦਾ। ਕਹਿੰਦੇ ਸੀ ਬਦਲਾਅ ਆਊਗਾ, ਬਦਲਾਅ ਆਊਗਾ, ਐਂ ਹੋ ਜੂ, ਵਾਹ ਹੋ ਜੂ। ਗਰੀਬਾਂ ਦਾ ਤੇ ਜਿਹੜੀ ਕੋਈ ਕਣਕ ਕੁਣਕ ਮਿਲਦੀ ਸੀ, ਉਹ ਬੰਦ ਕਰਤੀ।
ਸਰਕਾਰ ਦੇ ਕੰਮਾਂ ਤੋਂ, ਭਗਵੰਤ ਮਾਨ ਦੀ ਸਰਕਾਰ ਤੋਂ ਕਿੰਨਾ ਕੁ ਖੁਸ਼ ਹੋ?
ਅਸੀਂ ਤਾਂ ਕੋਈ ਖੁਸ਼ ਨਹੀਂ ਹੈਗੇ।
ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਪਿੰਡਾਂ ਦੇ ਵਿਕਾਸ, ਪਿੰਡਾਂ ਦੇ ਕਾਰਜਾਂ ਬਾਰੇ ਗੱਲਬਾਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਪੰਚਾਇਤੀ ਚੋਣਾਂ ਦਾ ਮਾਹੌਲ ਚੱਲ ਰਿਹਾ ਤੇ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਪਿੰਡ ਪੱਧਰ ਦੀ ਸਿਆਸਤ, ਪਿੰਡਾਂ ਦਾ ਮਾਹੌਲ ਗਰਮ ਹੋ ਗਿਆ, ਕਿਉਂਕਿ ਕਿਸੇ ਪਾਸੇ ਸਰਬਸੰਮਤੀਆਂ ਹੋ ਰਹੀਆਂ ਨੇ, ਕਿਸੇ ਪਾਸੇ sarpanchi ਦੀਆਂ ਬੋਲੀਆਂ ਲੱਗ ਰਹੀਆਂ ਨੇ ਤੇ ਕਿਸੇ ਪਾਸੇ ਹਲੇ ਪਿੰਡਾਂ ਦੇ ਵਿੱਚ ਪਿਛਲੀਆਂ ਪੰਚਾਇਤਾਂ ਦੇ ਵਿਕਾਸ ਕਾਰਜਾਂ ਦੇ ਉੱਪਰ ਉਂਗਲਾਂ ਵੀ ਉੱਠ ਰਹੀਆਂ ਨੇ। ਬਰਨਾਲੇ ਜ਼ਿਲ੍ਹੇ ਦੇ ਪਿੰਡ ਧੌਲੇ ਦੇ ਵਿੱਚ ਖੜ੍ਹੇ ਹਾਂ। ਵੱਡਾ ਨਾਮ ਹੈ, ਪ੍ਰਸਿੱਧ ਪਿੰਡ ਹੈ ਧੌਲਾ, ਜਿਹੜਾ ਟਰਾਈਡੈਂਟ ਇੱਥੇ ਫੈਕਟਰੀ ਵੀ ਲੱਗੀ ਹੋਈ ਆ ਤੇ ਨਾਲ ਜਿਹੜਾ ਹੈਗਾ ਪ੍ਰਸਿੱਧ ਲੇਖਕ ਰਾਮ ਸਰੂਪ ਅਣਖੀ ਦਾ ਪਿੰਡ ਹੈ ਤੇ ਹੋਰ ਵੀ ਵੱਡੀਆਂ ਪ੍ਰਾਪਤੀਆਂ ਇਸ ਪਿੰਡ ਦੇ, ਪਰ ਆਪਾਂ ਇਸ ਪਿੰਡ ਦੇ ਵਿਕਾਸ ਕਾਰਜਾਂ ਬਾਰੇ ਤੇ sarpanchi ਬਾਰੇ ਗੱਲਬਾਤ ਕਰਾਂਗੇ। ਇੱਧਰ ਬਾਪੂ ਜੀ ਬੈਠੇ ਨੇ। ਬਾਪੂ ਜੀ, ਠੀਕ ਠਾਕ ਹੋ?
ਠੀਕ ਹੈ।
ਤੁਹਾਡੇ ਪਿੰਡ ਦੀ sarpanchi ਪਿਛਲੀ ਪੰਚਾਇਤ ਕਿਵੇਂ ਰਹੀ, ਪਿੰਡ ਦੇ ਵਿਕਾਸ ਕਾਰਜਾਂ ਤੇ ਮੈਂ ਕਿਹਾ ਵੀ ਅੱਜ ਗੱਲਬਾਤ ਹਾਂਜੀ।
ਕੁਛ ਨਹੀਂ ਕਰਿਆ ਪਹਿਲੇ ਵਾਲਿਆਂ ਨੇ। ਕੁਛ ਨਹੀਂ ਕਰਿਆ, ਡਾਲ ਨਹੀਂ ਕਰਿਆ ਹੈਗਾ ਪਹਿਲਾਂ ਵਾਲੇ ਨੇ। ਹੈ ਇੱਕ ਸਾਡੇ ਉਹ ਦੂਜੇ ਪਾਸੇ sarpanch, ਉਹਨੇ ਸਾਰਾ ਖੋਰ ਕੱਢਤਾ ਪਿੰਡ ਦੇ ਵਿੱਚ।
ਕਿੰਨੀਆਂ ਪੰਚਾਇਤਾਂ ਨੇ ਧੌਲੇ 'ਚ?
ਪੰਚਾਇਤਾਂ ਮੈਨੂੰ ਲੱਗਦਾ ਵੀ ਹੈਗੀਆਂ ਨੇਗੀਆਂ, ਪੰਜ sarpanch ਨੇ ਮੈਨੂੰ ਲੱਗਦਾ ਪਿੰਡ ਦੇ।
ਪੰਜ sarpanch ਨੇ।
ਹਾਂ।
ਇਹ ਕਿਹੜੀ ਪੱਤੀ ਆਉਂਦੀ ਜੀ?
ਇਹ ਖੁੱਡੀ ਪੱਤੇ ਆ।
ਖੁੱਡੀ ਪੱਤੀ।
ਸਾਡੇ ਵਾਲੇ ਦਾ ਡਾਲ ਨਹੀਂ ਕਰਿਆ ਇਹਨਾਂ ਨੇ ਨਾ।
ਤੇ ਫਿਰ ਤੁਸੀਂ ਕਦੇ ਕੋਈ sarpanch ਨੂੰ ਉਲਾਂਭਾ ਜਾਂ sarpanch ਨੂੰ ਕਦੇ ਸ਼ਿਕਾਇਤ ਨਹੀਂ
ਨਾ ਨਾ, ਇਹਦਾ ਪਾਟੇ ਹੋਏ ਸੀ ਆਪ ਜੀ ਦੇ।
ਹਾਂ।
ਇੱਕ ਆਪ ਜੀ ਦੇ ਪਾਟੇ ਰਹੇ ਨੇ, ਤਾਂ ਸਾਰਾ ਕੰਮ ਕੁਛ ਨਹੀਂ ਕਰਿਆ ਇਹਨਾਂ ਨੇ।
ਥੋੜਾ ਬਹੁਤਾ ਤਾਂ ਕੀਤਾ ਹੋਊਗਾ ਜਿਵੇਂ।
ਨਾ, ਕੁਛ ਨਹੀਂ ਕਰਿਆ, ਕੱਲਾ ਬਣਾਇਆ ਗਾ ਸਾਡੇ ਤਾਂ। ਹਾਂ, ਸਾਡੇ ਤਾਂ ਆਹ ਬਣਾਇਆ ਕੱਲਾ ਖੜਾ ਹੈ।
ਜੀ।
ਇੱਥੇ ਪੀਤੇ ਪਾ ਕੇ ਮਿਲ ਲੈਂਦੇ ਸੀ, ਇੱਥੇ ਪਟਵਾਰਖਾਨਾ ਬਣੂਗਾ ਜੀ, ਇੱਥੇ ਫਲਾਨਾ ਬਣੂਗਾ, ਢਿਮਕਾ ਬਣੂਗਾ, ਇੱਥੇ ਪੀਤੇ ਪਾ ਕੇ ਮੁੜ ਜਾਂਦੇ ਸੀਗੇ। ਹੈ ਸਾਡਾ ਇੱਕ ਆਹ ਚਬੂਤਰਾ ਜਿਹਾ ਬਣਾਤਾ ਇੰਨਾ ਕੁ।
ਇਹ ਤਾਂ ਬੱਸ ਅੱਡਾ ਹੋ ਗਿਆ।
ਹਾਂ, ਬਸ ਇਹੀ ਬਣਾਇਆਗਾ, ਹੋਰ ਨਹੀਂ।
ਬਾਪੂ ਜੀ ਕਹਿੰਦੇ ਤਾਂ ਕੰਮ ਕੋਈ ਹੋਇਆ ਨਹੀਂ ਪਿੰਡ 'ਚ।
ਹਾਂ ਜੀ, ਵੀਹਾਂ ਮੂਹਾਂ ਤਾਂ ਪੱਕੀਆਂ ਕਰੀਆਂ ਜੀ ਫਿਰ।
ਹਾਂ।
ਮੋਟਾ ਮਾਟਾ ਵੀ ਲਵਾ ਦੀਆਂ।
ਆਮ ਹੀ ਹੁੰਦੀਆਂ ਨੇ।
ਹਾਂ।
ਹੋਰ ਕੋਈ ਵੱਡਾ ਕੰਮ ਨੌਜਵਾਨਾਂ ਵਾਸਤੇ, ਕੋਈ ਕੰਮ, ਸਕੂਲ ਦਾ ਕੋਈ ਕੰਮ?
ਨਾ, ਹੋਰ ਨਹੀਂ ਜੀ ਕੋਈ ਹੋਇਆ।
ਕੁਛ ਨਹੀਂ ਕਰਿਆ ਉਹਨਾਂ ਨੇ।
ਹੂੰ।
ਇੱਧਰ ਬਜ਼ੁਰਗ ਕਹਿੰਦੇ ਕੋਈ ਵੱਡਾ ਕੰਮ ਤਾਂ ਕੋਈ ਹੋਇਆ ਨਹੀਂ, ਕੱਲਾ ਆਹ ਬਣਾਤਾ।
ਜਾਂ ਵੀਹਾਂ ਵੀਹਾਂ ਹੋਈਆਂ ਜੀ ਬਸ, ਜਾਂ ਇਹ ਕੰਮ ਹੋਇਆ। ਉਹ sarpanch ਤੋਂ ਦਾਰੂ ਬਾਹਲੀ ਕੱਢ ਕੇ ਪੀਣ ਲੱਗ ਗਿਆ, ਉਹਦਾ ਛੇਤੀ ਸੁਰਗਵਾਸ ਹੋ ਗਿਆ।
ਹਾਂ।
ਤੇ ਸਮਝ ਲਓ ਲੋਕਾਂ ਦੇ ਸਿਰ ਤੇ ਚੱਲਦਾ ਸੀ sarpanch, ਤੋਂ ਔਰਤ ਤਾਂ ਕਰੀ ਨਹੀਂ ਗਈ।
ਅੱਛਾ।
ਹਾਂ, ਕੋਈ ਦਾਰੂ ਪੀਣ ਵਾਲੇ ਹੁੰਦੇ ਚਾਰ ਬੰਦੇ ਇਕੱਠੇ ਹੋ ਕੇ, ਸਾਰਾ ਦਿਨ ਦਾਰੂ ਪੀਣ ਦੇ ਤੋਂ ਮੁਫਤ ਦੀ, ਸਿੱਧੇ ਰਾਹ ਤੁਹਾਨੂੰ ਪੈਣ ਨਹੀਂ ਦਿੱਤਾ।
ਤੇ ਫਿਰ ਜਦੋਂ sarpanch ਬਣਿਆ ਸੀ ਤੇ ਫਿਰ ਉਦੋਂ ਦੇਖ ਕੇ ਬਣਾਉਣਾ ਸੀ ਪਿੰਡ ਵਾਲਿਆਂ ਨੇ?
ਦੇਖਣ ਦਾ ਬਣਾਇਆ ਦਾ ਉਹ ਆਪਣਾ ਕਾਲਾ ਸੀਗਾ, ਕਾਲੇ ਦੇ ਉੱਤੋਂ ਦੀ ਇਹ ਜਿੱਤ ਗਿਆ, ਉਹ ਜਿਹੜਾ ਕੰਮ ਵਾਲਾ ਬੰਦਾ ਸੀ ਉਹ ਹਾਰ ਗਿਆ।
ਹੁਣ sarpanch ਕਿਹੋ ਜਿਹਾ ਹੋਣਾ ਚਾਹੀਦਾ ਪਿੰਡ ਦਾ?
Sarpanch ਦਾ ਹੀ ਵਧੀਆ ਹੋਣਾ ਚਾਹੀਦਾ ਹੈ। ਆਈ ਸਾਲ ਹੀ ਕਹਿੰਦੇ ਵੀ ਵਧੀਆ ਹੋਵੇ, ਵਧੀਆ ਕਰੀਏ ਕਿ ਵਧੀਆ, ਮਗਰੋਂ ਨਿਕਲਦਾ ਨਹੀਂ।
ਪੜ੍ਹਿਆ ਲਿਖਿਆ ਮੁੰਡਾ ਨੌਜਵਾਨ ਚੰਗਾ, ਜਿਹੜਾ ਚੰਗੀ ਸੋਚ ਵਾਲਾ ਹੋਵੇ।
ਹੁਣ ਸਾਡੇ ਸਮਝ ਲੈ ਵੀ ਆਹ ਮੁੰਡਾ ਕਰਦੇ ਖੜਾ ਇੱਕ ਆਹ ਦੁਕਾਨ ਵਾਲਾ।
ਹਾਂ।
ਇਹ ਜੱਜ ਦੀ ਕੋਰਸ ਕਰਿਆ ਹੋਇਆ ਇਹਦਾ।
ਠੀਕ ਹੈ।
ਇਹਨੂੰ ਖੜਾ ਕਰਾਂਗੇ ਅਸੀਂ ਤਾਂ।
ਹੁਣ ਇਹੋ ਜਿਹੇ ਮੁੰਡੇ ਨੂੰ ਜਿਹਨੇ ਜੱਜ ਦੀ ਕੋਚਿੰਗ ਲਈ ਹੋਈ ਹੈ, ਇਹੋ ਜਿਹਾ ਮੁੰਡਾ ਜੇ sarpanch ਬਣਾਉਂਗੇ ਤਾਂ ਕੁਦਰਤੀ ਤੌਰ ਤੇ ਆ ਗਾਹਾਂ ਛੋਟੇ ਬੱਚਿਆਂ ਨੂੰ, ਧੀਆਂ ਭੈਣਾਂ ਨੂੰ, ਮੁੰਡਿਆਂ ਨੂੰ ਕੋਈ ਚੰਗੀ ਸੇਧ ਦੇਊਗਾ।
ਹਾਂ, ਸਹੀ ਦੇਊਗਾ। ਹਾਂ, ਪੜ੍ਹਿਆ ਬਹੁਤ ਜ਼ਿਆਦਾ ਪੜ੍ਹਿਆ ਜੀ। ਬਾਹਰ ਕਿੱਥੇ ਪੜ੍ਹ ਕੇ ਆਏ? ਚੰਡੀਗੜ੍ਹ ਪੜ੍ਹ ਕੇ ਆਏ ਜੀ। ਜੱਜ ਦਾ ਕੋਰਸ ਕਰਿਆ, ਬਹੁਤ ਸਿਆਣਾ ਮੁੰਡਾ ਹੈ।
ਕੀ ਕਹੋਗੇ ਜੀ ਪਿੰਡ ਬਾਰੇ? ਬਜ਼ੁਰਗ ਤਾਂ ਕਹਿੰਦੇ ਵੀ ਕੋਈ ਬਾਹਲਾ ਕੰਮ ਚੰਗਾ।
ਬਸ ਇੱਕੋ ਚੀਜ਼ ਆ, ਬਾਹਲੀ ਗੱਲ ਕੀ ਆ। ਜਿਹੋ ਜਿਹਾ ਕੋਈ ਉਹਨੇ ਬਣਾਇਆ ਆ ਤੁਹਾਡੇ ਸਾਹਮਣੇ ਦੀਦਾ ਆ, ਇੱਟਾਂ ਉੱਟਾਂ ਪਾ ਕੇ ਜਾਂ ਕੁਛ ਕਰੇਗਾ। ਆ ਪਏ ਨੇ ਸਾਰੇ, ਤੁਹਾਨੂੰ ਦੀਦੇ ਹੀ ਨੇ।
ਇਹੋ ਜਿਹਾ ਕੁਝ ਕਰ ਗਈ।
sarpanch ਜੀ 10 ਲੱਖ ਰੁਪਏ ਦਿੰਦਾ ਸੀਗਾ ਵੀ ਤੂੰ ਆਹ ਟੋਬਾ ਸਮਝਾ ਸਾਫ਼ ਕਰਾ ਲੈ, ਪੱਕਾ ਕਰ ਲੈ, 10 ਲੱਖ ਰੁਪਏ ਮੈਂ ਦਿੰਦਾ। ਇਹਦਾ ਤਾਂ ਨਹੀਂ ਹੋਇਆ sarpanch ਤੋਂ ਸਾਡੇ ਵਾਲੇ ਤੋਂ।
ਅੱਛਾ।
ਹਾਂ, 10 ਲੱਖ ਉਹ ਦਵਾਂ ਕੋਲੋਂ ਆ। ਇਹਨੇ ਕਰਨਾ ਕੀ, ਤੜਕੀ ਦਾਰੂ ਪੀਣ ਦਾ ਕੰਮਣ ਜੇ ਲੱਗ ਗਿਆ, ਕੰਮਣ ਲੱਗ ਗਿਆ, ਮਗਰੋਂ ਮਰ ਗਿਆ।
ਅੱਛਾ।
ਸਰੀਰ ਜਵਾਬ ਦੇ ਕੇ ਸਮਝੋ ਦਾ।
ਹਾਂ।
ਦਾਰੂ ਵੱਧ ਪੀਣ ਕਰਕੇ ਚਲੇ ਹੌਲੀ ਸਰੀਰ ਖਤਮ ਹੋ ਗਿਆ।
ਹੋਰ ਜਿਹੜੇ ਸਰਕਾਰ ਦੇ ਕੰਮ ਨੇ, ਜਿਵੇਂ ਹੁਣ ਮੌਜੂਦਾ ਸਰਕਾਰ ਭਗਵੰਤ ਮਾਨ ਦੀ ਸਰਕਾਰ ਆ ਬਾਪੂ ਜੀ, ਬਹੁਤ ਸਾਰੇ ਕੰਮ ਗਿਣਾਏ ਜਾਂਦੇ ਆ, ਪ੍ਰਚਾਰ ਕੀਤਾ ਜਾਂਦਾ, ਪਰ ਅਸਲ ਪਿੰਡਾਂ ਦੇ ਵਿੱਚ ਜਾ ਕੇ ਪਤਾ ਲੱਗਦਾ ਵੀ ਭਾਈ ਸਾਡਾ ਆਹ ਕੰਮ ਵੀ ਨਹੀਂ ਹੋਇਆ, ਸਾਡਾ ਉਹ ਕੰਮ ਵੀ ਨਹੀਂ ਹੋਇਆ। ਕਿਵੇਂ ਹੋ ਰਹੇ ਆ ਕੰਮ? ਹੈ ਜੀ?
ਗਰੀਬ ਤਾਂ ਮਾਰਤੇ ਭਗਵੰਤ ਮਾਨ ਨੇ।
ਕਿਵੇਂ ਜੀ?
ਸਾਡਾ ਤਾਂ ਨਾਂ ਹੀ ਲੈਂਦਾ ਕਿਸੇ ਕੰਮ 'ਚ, ਨਾ ਕੋਈ ਲੈਣ ਨੂੰ ਨਾ ਦੇਣ ਨੂੰ।
ਮਤਲਬ ਕਿਹੜਾ ਕੰਮ ਨਹੀਂ ਹੋਇਆ?
ਕੋਈ ਵੀ ਨਹੀਂ ਹੋਇਆ, ਸਾਡਾ ਗਰੀਬਾਂ ਦਾ ਕੋਈ ਕੰਮ ਨਹੀਂ ਹੋਇਆ।
ਨਰੇਗਾ ਦਾ ਕੰਮ ਵੀ ਨਹੀਂ ਚੱਲਿਆ ਹੈਗਾ। ਉਹ ਤਾਂ ਸਾਨੂੰ ਦੇਣੇ ਕੀ ਸੀਗਾ?
ਕਿਹੜਾ ਜੀ?
ਹੈ, ਸਾਨੂੰ 7-8 ਮਹੀਨੇ ਹੋ ਗਏ, ਸਾਨੂੰ ਨਰੇਗਾ ਦਾ ਕੰਮ ਵੀ ਨਹੀਂ ਦਿੱਤਾ ਇਹਨਾਂ ਨੇ। ਨਾ, ਕੋਈ ਕੰਮ ਨਹੀਂ ਦਿੱਤਾ ਸਾਨੂੰ।
ਕੋਈ ਕੰਮ ਹੀ ਨਹੀਂ ਕਰਿਆ।
ਤੁਸੀਂ ਫਿਰ ਕਿਸੇ ਜਿਹੜਾ ਨਰੇਗਾ ਤੁਹਾਡਾ ਇਹ ਸੈਕਟਰੀ ਆ ਜਾਂ ਹੋਰ ਆ, ਉਹਨਾਂ ਨੂੰ ਕਦੇ ਕਿਹਾ ਨਹੀਂ ਕਿ ਵੀ ਸਾਨੂੰ ਕੰਮ?
ਸੈਕਟਰੀ ਨੂੰ ਕਹਿੰਦੇ ਆ, ਕਹਿੰਦੇ ਕਹਿੰਦੇ ਕਿ ਸਾਨੂੰ ਦਿੰਦੇ ਨਹੀਂ ਕੰਮ ਨਾ।
ਹਾਂ। ਹੋਰ ਜਿਵੇਂ ਕਈ ਪਿੰਡਾਂ ਦੇ ਵਿੱਚ ਅਸੀਂ ਸੁਣਿਆ ਵੀ ਕਣਕ ਦਾਲ ਵਾਲੇ ਕਾਰਡ ਕੱਟੇ ਹੋਏ ਆ, ਇੱਥੇ ਕੀ ਕਿਵੇਂ ਆ, ਕੱਟਿਆ ਕਿੰਨੇ ਕਾ?
ਨਾ, ਸਾਡੇ ਵੀ ਤਾਂ ਕੋਈ ਕੱਟਿਆ ਨਹੀਂ, ਐਵੇਂ ਤੈਨੂੰ ਕਹਿੰਦਾ।
ਕਣਕ ਵਗੈਰਾ ਮਿਲਦੀ ਸੀ?
ਹਾਂ, ਮਿਲਦੇ ਆ, ਕਾਰਡ ਕੋਈ ਨਹੀਂ ਕੱਟਿਆ। ਹਾਂ, ਐਵੇਂ ਤੈਨੂੰ ਕਹਿ ਦਈਏ, ਕਾਰਡ ਕਣਕ ਸਾਨੂੰ ਮਿਲਦੀ ਆ, ਸਹੀ ਮਿਲਦੀ ਆ ਕਣਕ ਜਿੰਨੀ ਮਿਲਦੀ ਆ।
ਹੋਰ ਕੋਈ ਕੰਮ ਤੁਹਾਡੇ ਪਿੰਡ ਦੇ ਜਿਹੜੇ ਨਾ ਹੁੰਦੇ ਹੋਣ ਸਰਕਾਰੀ ਦਰਬਾਰੇ?
ਕੰਮ ਤਾਂ ਜੀ ਹੁੰਦੇ ਨੇ, ਮਾੜਾ ਮੋਟਾ ਹੁੰਦੇ ਨੇ। ਜੇ sarpanch ਹੀ ਨਹੀਂ ਰਿਹਾ, sarpanch ਹੀ ਮਰ ਗਿਆ, ਕੰਮ ਕਿੱਥੋਂ ਹੋਣ ਸਾਡੇ ਕੰਨੀ? ਸਾਡੇ ਕੰਨੀ ਤਾਂ ਕੋਈ ਕਿਸੇ ਵਜ੍ਹਾ ਦਾ ਕੰਮ ਹੋਈ ਨਹੀਂ।
ਕਿੰਨੇ ਕੁ ਸਾਲ ਹੋ ਗਏ sarpanch ਦੀ ਡੈਥ ਹੋਏ ਨੂੰ?
ਇਹਨੂੰ ਤਾਂ ਮੈਂ ਕਿਹੜਾ 6 ਮਹੀਨੇ ਹੋਏ ਨੇ। ਹੈਂ, ਕਿੰਨਾ ਕਿੰਨਾ ਚਿਰ ਹੋ ਗਿਆ ਇਹਨੂੰ? 6 ਮਹੀਨੇ ਹੋਏ ਨੇ।
ਹਾਂ, 6 ਮਹੀਨੇ ਤਾਂ ਫਿਰ ਉਦੋਂ ਪਹਿਲਾਂ ਤਾਂ ਪੰਚਾਇਤਾਂ ਭੰਗ ਹੋ ਗਈਆਂ ਸੀ।
ਹਾਂ, ਭੰਗ ਹੋ ਗਈਆਂ ਸੀ। ਹੁਣ ਅਸੀਂ ਨਵਾਂ sarpanch ਚੁਣਾਂਗੇ ਜੀ। ਹੁਣ ਉਹ ਦੁਕਾਨ ਵਾਲਾ ਹੈ, ਅਸੀਂ ਤਾਂ ਉਹ ਤੇ ਤੁਲ ਜਾਣਾ ਹੁਣ।
ਠੀਕ ਹੈ।
ਪੜ੍ਹਿਆ ਲਿਖਿਆ ਮੁੰਡਾ, ਅਸੀਂ ਤਾਂ ਇਹ ਤੇ ਤੁਲਣਾ।
ਸੋਹਣੀ ਗੱਲ ਆ, ਚੰਗੀ ਗੱਲ ਆ, ਪੜ੍ਹੇ ਲਿਖੇ ਮੁੰਡਿਆਂ ਨੂੰ ਅੱਗੇ ਲੈ ਕੇ ਆਉਂਗੇ।
ਪੜ੍ਹੇ ਲਿਖੇ ਨੂੰ, ਅਸੀਂ ਤਾਂ ਪੜ੍ਹੇ ਲਿਖੇ ਨੂੰ ਚੁਣਨਾ।
ਜੀ। ਇੱਧਰ ਨੌਜਵਾਨ ਵੀਰ ਖੜਾ ਗਾ। ਜਿਵੇਂ ਬਜ਼ੁਰਗਾਂ ਨੇ ਦੱਸਿਆ ਪਿਛਲੇ sarpanch ਬਾਰੇ, ਚਲੋ ਆਪਾਂ ਕਿਸੇ ਨੂੰ ਕੀ ਕਹਿਣਾ ਹੁਣ, ਜੋ ਇਸ ਦੁਨੀਆ 'ਚ ਨਹੀਂ ਰਿਹਾ ਉਸ ਬਾਰੇ ਆਪਾਂ ਨਹੀਂ ਕੁਝ ਬੋਲ ਸਕਦੇ ਮਾੜਾ ਚੰਗਾ, ਚਲੋ ਪ੍ਰਮਾਤਮਾ ਸੁਣਦਾ। ਹੁਣ ਵਾਲੀ sarpanchi ਤੁਸੀਂ ਕਿਹੋ ਜਿਹੀ ਚਾਹੁੰਦੇ ਹੋ?
ਹੁਣ ਵੀ ਐਂ ਕਹਿਣਾ ਜੀ, ਵਧੀਆ sarpanch ਹੋਵੇ, ਪਿੰਡ ਦੇ ਕੰਮ ਹੋਣ ਸੋਹਣੇ ਵਧੀਆ, ਕੋਈ ਨੌਜਵਾਨ ਮੁੰਡਾ ਹੋਵੇ ਵਧੀਆ ਸੋਹਣਾ ਕੰਮ, ਪੜ੍ਹਿਆ ਲਿਖਿਆ, ਬਸ ਇਹੀ ਹੈ।
ਧੌਲਾ ਪਿੰਡ ਤੁਹਾਡਾ ਕਾਫੀ ਨਾਮੀ ਪਿੰਡ ਹੈ, ਰਾਮ ਸਰੂਪ ਅਣਖੀ ਇੱਥੋਂ ਦੇ ਐਡੇ ਵੱਡੇ ਲੇਖਕ ਹੋਏ ਨੇ, ਹੋਰ ਵੀ ਮੈਂ ਇਸ ਪਿੰਡ ਦੇ ਵਿੱਚ ਬਹੁਤ ਪ੍ਰਾਪਤੀਆਂ ਵੇਖਦਾ ਰਹਿਣਾ, ਪਰ ਕਈ ਵਾਰੀ ਨਾ ਕੀ ਹੁੰਦਾ, ਅੜਫਾਂਸ ਦੇ ਵਿੱਚ sarpanch ਇਹੋ ਜਿਹੇ ਬਣ ਜਾਂਦੇ ਆ ਕਿ ਉਹ ਕਈ ਵਾਰੀ ਕੰਮ ਨਹੀਂ ਚੰਗੀ ਤਰ੍ਹਾਂ ਹੁੰਦੇ।
ਹਾਂ ਜੀ ਹਾਂ।
ਹੁਣ ਕੋਈ ਚੰਗਾ ਮੁੰਡਾ ਲੈ ਕੇ ਆਓ ਅੱਗੇ।
ਹਾਂ ਜੀ ਹਾਂ, ਇਹੀ ਚਾਹੁੰਦੇ ਆ ਵੀ ਅਸੀਂ ਵੀ ਅੱਗੇ ਇਹੀ ਚੁਣਿਆ ਜੀ ਮੁੰਡਾ ਅਸੀਂ।
ਖਾਸ ਕਿਹੜੇ ਕਿਹੜੇ ਕੰਮ ਆ ਜਿਹੜੇ ਤੁਸੀਂ ਚਾਹੁੰਦੇ ਹੋ ਇਸ ਤੋਂ ਬਾਅਦ ਹੋਣੇ ਚਾਹੀਦੇ?
ਕੰਮ ਤਾਂ ਜੀ ਆਹ ਦੇਖ ਲਓ, ਨਰਕ ਹੀ ਹੈ ਸਾਡੇ। ਅਸੀਂ ਤਾਂ ਇਹ ਕਢਵਾਉਣਾ ਚਾਹੁੰਦੇ ਆ ਵੀ ਨਰਕ ਨਿਕਲੇ ਸਾਡਾ, ਸਾਡੇ ਵਧੀਆ ਕੰਮ ਹੋਣ। ਗਲੀਆਂ ਨਾਲੀਆਂ ਤਾਂ ਇਸ ਸਾਲ ਹੀ ਬਣੀ ਜਾਂਦੀਆਂ ਨੇ।
ਸਹੀ ਆ, ਗਲੀਆਂ ਨਾਲੀਆਂ ਕੋਈ ਵਿਕਾਸ ਨਹੀਂ ਹੈ।
ਕੋਈ ਵਿਕਾਸ ਨਹੀਂ ਹੈਗਾ ਜੀ, ਇਹ ਤਾਂ ਸਾਰਾ ਇਹੀ ਹਾਲ ਹੀ ਹੈ ਜੀ। ਆਏ ਸਾਲ ਗਲੀਆਂ ਨਾਲੀਆਂ ਲੋਟ ਆਉਂਦੀਆਂ।
ਅੱਛਾ, ਸਰਕਾਰ ਦੇ ਕੰਮਾਂ ਤੋਂ ਕਿੰਨਾ ਕੁ ਖੁਸ਼ ਹੋ?
ਸਰਕਾਰ ਦੇ ਕੰਮ ਤਾਂ ਜੀ ਸਾਡੇ ਤਾਂ ਗਰੀਬਾਂ ਬਾਰੇ ਤਾਂ ਕੋਈ ਨਹੀਂ ਸਰਕਾਰ ਚੱਜ ਦੀ ਹੈਗੀ। ਕੋਈ ਸਾਡਾ ਤਾਂ ਭੋਰਾ ਨਹੀਂ ਸੋਚਦਾ।
ਕਿਵੇਂ, ਕਿਹੜਾ ਕੰਮ ਆ ਜਿਹੜਾ, ਕਿਹੜੀ ਗੱਲ ਤੁਹਾਨੂੰ ਸਰਕਾਰ ਦੀ ਨਹੀਂ ਚੰਗੀ ਲੱਗੀ?
ਸਰਕਾਰ ਦੀ ਸਾਨੂੰ ਕੋਈ ਸਹੂਲਤ ਹੀ ਨਹੀਂ ਸਰਕਾਰ ਬਾਰੇ, ਨਾ ਕੋਈ ਸਾਡੀ ਦਿਹਾੜੀ ਬਾਰੇ ਪੁੱਛਦਾ, ਨਾ ਕੋਈ ਸਾਨੂੰ ਕੋਈ ਹੋਰ ਉਹ ਆ ਬਸ।
ਹੋਰ ਜਿਵੇਂ ਕਹਿੰਦੇ ਹੁੰਦੇ ਸੀ ਸਰਕਾਰ ਪ੍ਰਚਾਰ ਬਹੁਤ ਕਰਦੀ ਹੈ, ਸ਼ੁਰੂ ਸ਼ੁਰੂ ਚ ਬਹੁਤ ਕਹਿੰਦੀ ਸੀ।
ਹੈ ਹੀ ਨਹੀਂ ਕੁਛ ਵੀ ਨਹੀਂ, 1% ਵੀ ਨਹੀਂ ਹੈਗਾ ਜੀ। 1% ਵੀ ਨਹੀਂ ਹੈਗੇ ਉਹ ਚੀਜ਼ਾਂ ਦੇ। ਜਿਵੇਂ ਕਹਿੰਦਾ ਸੀ ਮੈਂ ਐਂ ਕਰ ਦੂੰ, ਉਹ ਕਰ ਦੂੰ, ਉਹ ਕਰ ਦੂੰ, ਸਾਡੇ ਤਾਂ ਕੋਈ ਸਹੂਲਤ ਨਹੀਂ ਹੈਗੀ।
ਇੱਧਰ ਨੌਜਵਾਨ ਵੀਰ ਇੱਕ ਹੋਰ ਖੜੇ ਨੇ, ਕਿਹੋ ਜਿਹਾ sarpanch ਚਾਹੁੰਦੇ ਹੋ ਤੁਸੀਂ?
sarpanch ਜੀ ਵਧੀਆ ਹੋਣਾ ਚਾਹੀਦਾ ਹੁੰਦਾ ਜੀ, ਜਿਵੇਂ ਉਹ ਮੁੰਡਾ ਪੜ੍ਹਿਆ ਲਿਖਿਆ ਹੈਗਾ। ਹਾਂ ਜੀ, ਵਧੀਆ ਕੰਮ ਕਰੂ, ਸਾਨੂੰ ਉਮੀਦ ਵੀ ਉਹ
ਤਾਂ ਕਿ ਭਵਿੱਖ ਵਾਸਤੇ ਆ ਬੱਚੇ ਤੁਹਾਡੇ ਕੋਲੇ ਖੜੇ ਆ, ਧੀਆਂ ਪੁੱਤ, ਉਹ ਅੱਗੇ ਭਵਿੱਖ ਦੇ ਵਿੱਚ ਕੋਈ ਚੰਗੇ ਖਿਡਾਰੀ ਬਣ ਸਕਣ, ਕੋਈ ਚੰਗੇ ਅਫਸਰ ਬਣ ਸਕਣ, ਪਿੰਡ ਦੇ ਵਿੱਚੋਂ ਮਾਹੌਲ ਉਹ ਪੈਦਾ ਕੀਤਾ ਜਾਵੇ।
ਹਾਂ ਜੀ, ਮਤਲਬ ਕਿ ਸਾਨੂੰ ਪੂਰੀ ਉਮੀਦ ਹੈ ਜੀ, ਇਹ ਵਧੀਆ ਕੰਮ ਕਰੂ ਸਾਡੇ ਲਈ। ਸਾਡੇ ਲਈ ਖੜਿਆ ਵੀ ਹੈ ਦੋ ਚਾਰ ਵਾਰਾਂ, ਮੁੰਡਾ ਵਧੀਆ ਕੰਮ ਕਰੂ ਜੀ। ਹਾਂਜੀ।
ਨਸ਼ੇ ਪੱਤੇ ਦਾ ਕੀ ਮਾਹੌਲ ਆ ਤੁਹਾਡੇ ਪਿੰਡ ਦਾ?
ਨਸ਼ਾ ਤਾਂ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਜੀ ਹੈਗਾ ਵੀ ਆ।
ਹੈਗਾ।
ਜਿਵੇਂ ਆਪਾਂ ਰਾਸ਼ਨ ਕਾਰਡ ਬਾਰੇ ਸੋਚਿਆ ਸੀ ਜੀ, ਉਹ ਸਾਡੇ ਨਹੀਂ ਬਣ ਕੇ ਆਏ। ਉਹ ਮਤਲਬ ਕਿ ਹਾਂ ਜੀ, ਉਹ ਹੋਰਾਂ ਦੇ ਬਣ ਕੇ ਆ ਗਏ।
ਕਣਕ ਦਾਲ ਵਾਲੇ?
ਸਾਡੇ ਗਰੀਬਾਂ ਦੇ ਕੋਈ ਬਣ ਕੇ ਨਹੀਂ ਆਇਆ ਜੀ।
ਅੱਛਾ।
ਹਾਂ ਜੀ, ਲਾਈਟ ਵੀ ਹੋ ਸਕਦੀ ਆ ਹੁਣ, ਹੈਗੀ ਵੀ ਆ।
ਇਸ ਗੱਲ ਦਾ ਕਦੇ ਵਿਰੋਧ ਨਹੀਂ ਕੀਤਾ ਜਿਹੜੇ ਇੱਥੋਂ ਦੇ ਕੋਈ ਲੋਕਲ ਲੀਡਰ ਹੈਗੇ ਆ ਪਾਰਟੀ ਦੇ?
ਵਿਰੋਧ ਸਾਡੀ ਗੱਲ ਹੀ ਨਹੀਂ ਹੁੰਦਾ ਜੀ, ਗਰੀਬਾਂ ਦੀ ਕੌਣ ਸੁਣਦਾ। ਹਾਂ ਜੀ, ਬਾਕੀ ਟਾਈਮ ਪਾਸ ਨਹੀਂ ਹੁੰਦਾ, ਦਿਹਾੜੀ ਵਾਲੇ ਬੰਦੇ ਆ।
ਹਾਂ,
ਬਹੁਤ ਔਖਾ ਟਾਈਮ ਪਾਸ ਕਰਨਾ ਜੀ।
ਬਿਲਕੁਲ, ਕੋਈ ਦੋ ਰਾਏ ਨਹੀਂ, ਮਹਿੰਗਾਈ ਬਹੁਤ ਆ। ਨਸ਼ੇ ਪੱਤੇ ਦਾ ਕੀ ਮਾਹੌਲ ਆ?
ਨਸ਼ੇ ਪੱਤੇ ਦਾ ਬਹੁਤ ਆ ਜੀ, ਵਾਧੂ ਮਾਹੌਲ ਆ। ਬਹੁਤ ਛੋਟੇ ਛੋਟੇ ਜਵਾਕ ਲੱਗੇ ਪਏ ਆ ਨਸ਼ੇ ਖਾਣ। ਕੋਈ ਇੱਥੇ ਇਹੋ ਨਹੀਂ ਹੈਗਾ ਵੀ ਕੋਈ ਜਾਂ ਪੰਚਾਇਤ ਮੈਂਬਰ ਕਹੇ ਜਾਂ ਕੋਈ ਹੋਰ ਕਹੇ।
ਸਰਕਾਰ ਤਾਂ ਕਹਿੰਦੀ ਅਸੀਂ ਬਹੁਤ ਕੰਟਰੋਲ ਕਰ ਲਿਆ।
ਕੋਈ ਸੁਧਾਰ ਨਹੀਂ ਹੈਗਾ ਜੀ, ਸਾਡੇ ਤਾਂ ਉਦੋਂ ਜ਼ਿਆਦਾ ਹੋ ਗਿਆ ਜਿੱਦਾਂ ਦੀ ਸਰਕਾਰ ਆਈ ਹੈ ਇਹ।
ਤਾਂ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਗਰਾਊਂਡ ਤੇ ਜਾ ਕੇ ਪਤਾ ਲੱਗਦਾ ਵੀ ਬਾਕੀ ਮਾਹੌਲ ਕੀ ਆ। ਬਾਈ ਜੀ ਗੱਲ ਕਰ ਰਹੇ ਸੀ, ਬਾਈ ਜੀ ਹੁਣੇ ਕਹਿੰਦੇ ਵੀ ਨਸ਼ੇ ਪੱਤੇ ਦਾ ਬਹੁਤ ਮਾੜਾ ਹਾਲ ਆ ਪਿੰਡਾਂ ਦੇ ਵਿੱਚ ਸਾਡੇ।
ਪੂਰਾ ਹੀ ਬੁਰਾ ਹਾਲ ਆ ਜੀ, ਪੂਰਾ ਹੀ ਬੁਰਾ ਹਾਲ ਆ। ਦਿਨ ਰਾਤ ਚੋਰੀਆਂ ਕਰਦੇ ਨੇ, ਖਾ ਕੇ ਨਸ਼ਾ ਤੇ ਟੀਕੇ ਲਾਉਂਦੇ ਨੇ ਚਿੱਟੇ ਦੇ। ਅੱਗੇ ਨਾਲੋਂ ਤਾਂ ਵਾਧੂ ਹੋ ਗਿਆ ਨਸ਼ਾ, ਪਹਿਲਾਂ ਤਾਂ ਘੱਟ ਸੀ, ਹੁਣ ਤਾਂ ਬਹੁਤ ਜ਼ਿਆਦਾ ਹੋ ਗਿਆ ਨਸ਼ਾ।
ਕਦੇ ਇਸ ਗੱਲ ਦਾ ਵਿਰੋਧ ਨਹੀਂ ਕੀਤਾ ਕਿਸੇ ਲੀਡਰ
ਕਰਕੇ ਹੀ ਕਰਾਂਗੇ ਵਿਰੋਧ, ਕਰਕੇ ਹੀ ਕਰਾਂਗੇ ਵਿਰੋਧ। ਕੁਛ ਨਹੀਂ ਕਰ ਸਕਦੇ। ਜੇ ਕੋਈ ਚੋਰ ਫੜਿਆ ਜਾਂਦਾ ਤਾਂ ਉਹਨੂੰ ਛੱਡ ਦਿੰਦੇ ਨੇ ਲੋਕ, ਫੜ ਲੈਂਦੇ ਨੇ, ਗੌਰਮੈਂਟ ਛੱਡ ਦਿੰਦੀ ਹੈ। ਇੱਥੋਂ ਫੜ ਕੇ ਲੈ ਜਾਂਦੇ ਨੇ, ਉੱਥੇ ਥਾਣੇ ਲਿਜਾ ਕੇ ਛੱਡ ਦਿੰਦੇ ਨੇ ਉਹਨੂੰ।
ਨਸ਼ੇ ਵਾਲਿਆਂ ਨੂੰ ਤਾਂ ਕੋਈ ਰੋਕਦਾ ਹੀ ਨਹੀਂ ਹੈਗਾ। ਨਸ਼ੇ ਵਾਲਿਆਂ ਨੂੰ ਤਾਂ ਨਸ਼ਾ ਤਾਂ ਅੱਗੇ ਨਾਲੋਂ ਦੁੱਗਣਾ ਹੋ ਗਿਆ ਜੀ। ਪਹਿਲਾਂ ਵਾਲੀ ਸਰਕਾਰ ਨਾਲੋਂ, ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਉਹਦੇ ਨਾਲੋਂ ਦੁੱਗਣਾ ਨਸ਼ਾ ਹੋ ਗਿਆ।
ਸਰਕਾਰ ਕਹਿੰਦੀ ਅਸੀਂ ਕੰਟਰੋਲ ਕਰ ਲਿਆ।
ਕੰਟਰੋਲ ਕਰ ਲਿਆ ਸਰਕਾਰ, ਕੋਈ ਕੰਟਰੋਲ ਨਹੀਂ ਹੋਇਆ ਸਰਕਾਰ ਤੋਂ ਨਾ, ਕਿਸੇ ਕਿਸਮ ਦਾ ਕੋਈ ਕੰਟਰੋਲ ਨਹੀਂ ਹੋਇਆ। ਅੱਗੇ ਨਾਲੋਂ ਤਾਂ ਸਾਡੇ ਜਵਾਕ ਬਹੁਤ ਪੱਟੀ ਮੇਜ਼ ਕਰਤੇ ਇਹਨਾਂ ਨੇ ਤਾਂ ਉਦੋਂ ਵੀ ਜ਼ਿਆਦਾ। ਕਹਿੰਦੇ ਸੀ ਬਦਲਾਅ ਆਊਗਾ, ਬਦਲਾਅ ਆਊਗਾ, ਐ ਹੋ ਜਾਊਗਾ, ਵਾਹ ਹੋ ਜਾਊ। ਗਰੀਬਾਂ ਦਾ ਜਿਹੜੀ ਕੋਈ ਕਣਕ ਕੁਣਕ ਮਿਲਦੀ ਸੀ ਉਹ ਬੰਦ ਕਰਤੀ, ਉਹ ਨਹੀਂ ਮਿਲੀ। 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਗਰੀਬਾਂ ਨੂੰ ਉਹ ਵੀ ਨਹੀਂ ਦਿੱਤੀ ਇਹਨਾਂ ਨੇ। ਝਾਕਦੇ ਆ ਗਰੀਬ ਇਹਨਾਂ ਦੇ ਮੂੰਹ।
ਸਰਕਾਰ ਦੇ ਕੰਮਾਂ ਤੋਂ, ਭਗਵੰਤ ਮਾਨ ਦੀ ਸਰਕਾਰ ਤੋਂ ਕਿੰਨਾ ਕੁ ਖੁਸ਼ ਹੋ?
ਉਹ ਅਸੀਂ ਤਾਂ ਕੋਈ ਖੁਸ਼ ਨਹੀਂ ਹੈਗੇ ਨਾ।
ਵਜ੍ਹਾ?
ਵਜ੍ਹਾ ਕੀ, ਗਰੀਬਾਂ ਦਾ ਕੋਈ ਕਰਦਾ ਹੀ ਨਹੀਂ ਕੁਛ ਇਹ। ਗਰੀਬਾਂ ਦਾ ਕੀ ਕਰਿਆ ਨੇ? ਕੁਛ ਨਹੀਂ ਕਰਦਾ ਗਰੀਬਾਂ ਬੰਨੀ, ਕੋਈ ਦਿਹਾੜੀ ਨਹੀਂ ਵਧਾਉਂਦਾ ਗਰੀਬ ਦੀ, ਕੁਛ ਨਹੀਂ, ਗਰੀਬਾਂ ਨੂੰ ਤਾਂ ਪੁੱਛਦੇ ਨਹੀਂ ਹੈਗੇ ਇਹ।
ਤਾਂ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਗੱਲ ਦੀ ਚਰਚਾ ਹੁੰਦੀ ਹੈ ਸਰਕਾਰ ਦੇ ਕੰਮਾਂ ਦੀ, ਭਾਵੇਂ ਉਹ ਦਲਿਤ ਭਾਈਚਾਰੇ ਲਈ, ਗਰੀਬ ਭਾਈਚਾਰੇ ਲਈ ਹੋਣ ਜਾਂ ਕਿਸੇ ਹੋਰ ਵਰਗ ਲਈ, ਤਾਂ ਇਸ ਦੀ ਕਿਤੇ ਨਾ ਕਿਤੇ ਚਰਚਾ ਚੱਲਦੀ ਆ। sarpanchi ਤੇ ਗੱਲਬਾਤ ਕਰ ਰਹੇ ਹਾਂ, sarpanchi ਦੀ ਚਰਚਾ ਕਰਨੀ ਬਣਦੀ ਆ। ਉਹ ਪਿਛਲੇ ਸਰਪੰਚਾਂ ਦਾ ਜਿਹੜਾ ਪੜਚੋਲ ਆ, ਉਹਨਾਂ ਦੇ ਕੰਮਾਂ ਦੀ ਆਲੋਚਨਾ ਹੋਣੀ ਬਣਦੀ ਆ ਤੇ ਭਵਿੱਖ ਦੇ ਵਿੱਚ ਕਿਹੋ ਜਿਹਾ sarpanch ਹੋਣਾ ਚਾਹੀਦਾ, ਇਹਦੇ ਬਾਰੇ ਹੁਣ ਲੋਕ ਸੋਚਣ ਸਮਝਣ ਲੱਗ ਪਏ ਨੇ। ਉਧਰ ਇੱਕ ਬਾਈ ਜੀ ਨੇ ਪਿੱਛੇ ਤੋਂ ਆਵਾਜ਼ ਮਾਰੀ ਹੈ, ਵੈਸੇ ਤਾਂ ਕਹਿੰਦੇ ਪਿੱਛੇ ਤੋਂ ਆਵਾਜ਼ ਮਾਰਦੇ ਨਹੀਂ ਹੁੰਦੇ। ਤੇ ਬਾਈ ਜੀ ਸਤਿ ਸ਼੍ਰੀ ਅਕਾਲ। sarpanchi ਬਾਰੇ ਗੱਲਬਾਤ ਕਰ ਰਹੇ ਹਾਂ, ਕਿਹੋ ਜਿਹਾ sarpanch ਚਾਹੁੰਦੇ ਹੋ?
sarpanch ਤਾਂ ਬਾਈ ਜੀ ਐਂ ਆ ਵੀ ਪਿੰਡ ਦਾ ਜਿਹੜਾ ਵਿਕਾਸ ਆ, ਜਿਹੜਾ ਜੋ ਵੀ ਆ, ਉਹ ਹੋਣੇ ਚਾਹੀਦੇ ਆ। ਤੇ ਬਾਕੀ ਜਿਹੜੇ ਆ ਪਿੰਡ ਦਾ ਜੋ ਵੀ ਗ੍ਰਾਂਟ ਵਗੈਰਾ ਆਉਂਦੀ ਆ, ਉਹਨੂੰ ਸਹੀ ਤਰੀਕੇ ਨਾਲ ਯੂਜ਼ ਕਰਨਾ ਆਉਣਾ ਚਾਹੀਦਾ। ਇਸ ਤਰੀਕੇ ਨਾਲ ਅਸੀਂ sarpanch ਚਾਹੁੰਦੇ ਹੈਗੇ। ਬਾਕੀ ਸਾਡੇ ਜਿਹੜਾ ਆਹ ਛੱਪੜ ਹੈਗਾ, ਇਹ ਛੱਪੜ ਦੀ ਥੋੜ੍ਹੀ ਜਿਹੀ ਖਸਤਾ ਹਾਲਤ ਆ ਗਈ, ਇਹਦੇ ਵੱਲ ਥੋੜ੍ਹਾ ਘੱਟ ਹੀ ਸੁਧਾਰ ਹੋਇਆ, ਧਿਆਨ ਦਿੱਤਾ ਗਿਆ। ਜਾਣੀ ਕਿ ਅਸੀਂ ਆ ਲੋਕਲ ਪੱਧਰ ਦੇ ਉੱਤੇ ਹਰ ਇੱਕ ਬੰਦਾ ਪਿੰਡ ਦੇ ਵਿੱਚ, ਇਹ ਨਹੀਂ ਹੁੰਦਾ ਵੀ ਹਰ ਇੱਕ ਬੰਦੇ ਕੋਈ ਯੋਗ ਹੁੰਦਾ, ਉਹ ਹਰ ਕੋਈ ਕਿਸੇ ਦਾ ਘਰ ਨੀਵਾਂ, ਕਿਸੇ ਦਾ ਕਿਵੇਂ ਆ, ਉਹਦੇ ਕਰਕੇ ਜਿਹੜਾ ਪਰੇਸ਼ਾਨੀ ਆਉਂਦੀ ਆ। ਜਿਹੜਾ ਜੇ ਘਰ ਵੀ ਉੱਚੇ ਪਾ ਲੈਂਦੇ ਆ ਤਾਂ ਜਗ੍ਹਾ ਜਿਹੜੀਆਂ ਨੀਵੀਆਂ ਗੀਆਂ, ਨਾਲੀਆਂ ਖਾਲੀਆਂ ਜਿਹੜੀਆਂ ਜਾਂ ਸੜਕਾਂ ਬਣੀਆਂ ਹੋਈਆਂ, ਇਹ ਛੱਪੜ ਦਾ ਪਾਣੀ ਧੁਰ ਤੱਕ ਇੱਥੇ ਖਿੰਡ ਜਾਂਦਾ ਗਾ। ਵੈਸੇ ਤਾਂ ਸਾਰੇ ਪਿੰਡਾਂ ਦੇ ਵਿੱਚ ਹੀ ਪ੍ਰੋਬਲਮ ਆ, ਸਾਰੇ ਹਾਂ ਦਾ ਪ੍ਰੋਪਰ ਸੀਵਰੇਜ ਸਾਡੇ ਪਿਆ ਹੋਇਆ, ਬਸ ਇੱਥੋਂ ਬਸ ਇਹਨੂੰ ਇੱਧਰ ਛੱਪੜ ਦੇ ਪਾਣੀ ਦੀ ਨਿਕਾਸੀ ਕਰਨੀ ਆ, ਬਸ ਇੰਨਾ ਕੀ ਆ, ਕੋਈ ਬਾਹਲਾ ਵੱਡਾ ਪ੍ਰੋਜੈਕਟ ਨਹੀਂ ਇਹ। ਇਹਦੇ ਵੱਲ ਵੀ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਬਾਕੀ ਪਿੰਡ ਦੇ ਵਿੱਚ ਜਿਹੜੀਆਂ ਚੋਰੀਆਂ ਚਾਰੀਆਂ ਵਗੈਰਾ ਹੁੰਦੀਆਂ, ਇਹਨੂੰ ਹੈਂਡਲ ਕਰਨ ਵਾਲਾ ਹੋਣਾ ਚਾਹੀਦਾ ਬੰਦਾ, ਜਿਵੇਂ ਮੋਟਰਾਂ ਵਗੈਰਾ ਦੀਆਂ ਕੇਬਲਾਂ ਤਾਰਾਂ ਲਾਹੀਆਂ ਜਾਂਦੀਆਂ ਜਾਂ ਕੁਝ ਵੀ ਆ, ਇਸ ਤਰੀਕੇ ਦੀ ਜੁਰਤ ਵਾਲਾ ਬੰਦਾ ਹੋਣਾ ਚਾਹੀਦਾ ਵੀ ਜਿਹੜਾ ਜਾ ਕੇ ਵੀ ਆਪਣੇ ਨਾਲ ਬੰਦਿਆਂ ਦੇ ਸਹਿਯੋਗ ਨਾਲ ਕਰ ਸਕੇ, ਕਿਉਂਕਿ ਪਿੰਡ ਦੇ ਮੁਖੀ ਹੋਣ ਦੇ ਨਾਂ ਦੇ ਉੱਤੇ ਉਹਦੀ ਕਿਤੇ ਨਾ ਕਿਤੇ ਸੁਣਵਾਈ ਹੁੰਦੀ। ਅਸੀਂ ਤਾਂ ਇੰਨੀ ਚਾਹੁੰਦੇ ਆ ਜੀ। ਬਾਕੀ
ਮੈਂ ਬਜ਼ੁਰਗਾਂ ਨਾਲ ਗੱਲ ਕਰ ਰਿਹਾ ਸੀ, ਬਜ਼ੁਰਗਾਂ ਨੇ ਪਿਛਲੇ sarpanch ਦੀ ਕਾਫੀ ਆਲੋਚਨਾ ਕੀਤੀ ਆ, ਉਹਨਾਂ ਬਾਰੇ ਚਲੋ ਕਿਹਾ ਹਨਾ।
Sarpanch ਹੁੰਦਾ ਬਹੁਤ ਵੱਡੀ ਪਾਵਰ ਹੁੰਦੀ ਹੈ, ਜਿਵੇਂ ਤੁਸੀਂ ਕਿਹਾ ਹਰ ਕੰਮ ਨੂੰ ਹੈਂਡਲ ਕਰ ਸਕਦਾ ਹੋਵੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਰਹੀਆਂ ਨੇ, ਤੁਹਾਡੇ ਕੀ ਲੱਗਦਾ ਸਰਬਸੰਮਤੀ ਹੋ ਸਕਦੀ ਹੈ ਕਿਸੇ ਨਾਮ ਤੇ ਜਾਂ ਇਲੈਕਸ਼ਨ ਹੋਊਗਾ?
ਨਹੀਂ, ਵੈਸੇ ਵੀਰੇ ਇਹਦੇ ਬਾਰੇ ਤਾਂ ਮੈਨੂੰ ਕੋਈ ਧਿਆਨ ਦੇ ਵਿੱਚ ਨਹੀਂ ਹੈਗਾ ਤੇ ਨਾ ਹੀ ਮੈਂ ਇਸ ਚੀਜ਼ ਦੇ ਵਿੱਚ ਕੋਈ ਬੜਾ ਹਿੱਸਾ ਲੈਤਾ। ਮੈਂ ਤਾਂ ਆਪਦੇ ਇੰਡੀਵਿਜੂਅਲੀ ਤੌਰ ਦੇ ਉੱਤੇ ਗੱਲਬਾਤ ਕੀਤੀ ਆ। ਵੀ ਸਰਬਸੰਮਤੀ ਹੋ ਜੇ ਤਾਂ ਵਧੀਆ ਗੱਲ ਆ ਜੀ, ਕੋਈ ਮਾੜੀ ਗੱਲ ਨਹੀਂ ਗੀ। ਪਿੰਡ ਦੇ ਵਿੱਚ ਬਖਾਦ ਨਹੀਂ ਪੈਂਦਾ, ਧੜੇਬੰਦੀ ਨਹੀਂ ਬਣਦੀ। ਪਿਛਲੀ ਵਾਰ ਸਾਡੇ ਜਿਹੜੀ sarpanchi ਦੀ ਚੋਣ ਹੋਈ, ਉਹਦੀ ਧੜੇਬੰਦੀ ਕਾਫੀ ਹੋ ਗਈ ਸੀਗੀ। ਨਵੀਂ ਪੰਚਾਇਤ ਬਣੀ ਸੀ, ਧੜੇਬੰਦੀ ਤੋਂ ਬਚ ਰਹਿੰਦਾ ਬੰਦਾ। ਤੇ ਧੜੇਬੰਦੀ ਜਿਹੜੀ ਆ ਉਹ ਕਾਰਨ ਵਿਕਾਸ ਦੇ ਵਿੱਚ ਵੀ ਗਿਰਾਵਟ ਆਉਂਦੀ ਆ ਉਹਦੇ ਨਾਲ। ਜਦੋਂ ਇੱਕ ਦੂਜੇ ਨਾਲ ਆਪਾਂ ਟਕਰਾਅ ਦੇ ਵਿੱਚ ਆਉਣੇ ਆ ਤਾਂ ਉਹਦੇ 'ਚ ਵਿਕਾਸ ਦੇ ਵਿੱਚ ਵੀ ਕੋਈ ਵੀ ਚੀਜ਼ ਆ ਉਹਦੇ 'ਚ ਡਿੱਕਾ ਬਣਦੀ ਬਣਦੀ ਆ, ਉਹਦੇ ਨੈਗੇਟਿਵ ਹੀ ਹੁੰਦੇ ਆ। ਵੀ ਜੇ ਸਰਬਸੰਮਤੀ ਹੁੰਦੀ ਆ ਤਾਂ ਬੈਸਟ ਆ, ਬਹੁਤ ਵਧੀਆ ਗੱਲ। ਹਾਂ,
ਮੌਜੂਦਾ ਸਰਕਾਰ ਦੇ ਕੰਮਾਂ ਤੋਂ ਕਿੰਨਾ ਕੁ ਖੁਸ਼ ਹੋ?
ਠੀਕ ਆ ਜੀ, ਵਧੀਆ ਚੱਲ ਰਿਹਾ। ਸਰਕਾਰ ਦੇ ਜਿਹੜਾ ਪੰਚਾਇਤ ਦਾ ਤੇ ਸਰਕਾਰ ਦਾ ਇੱਕ ਤਾਲਮੇਲ ਬਿਠਾਉਣ ਵਾਲੀ ਗੱਲ ਹੋਣੀ ਚਾਹੀਦੀ ਆ।
ਤਾਲਮੇਲ
ਵਿੱਚ ਵਿੱਚ ਇਹੋ ਜਿਹੇ ਕਾਬਲ sarpanch ਪਏ ਆ ਪਿੰਡਾਂ ਦੇ ਵਿੱਚ, ਬਹੁਤ ਜ਼ਿਆਦਾ ਵਿਕਾਸ ਕੀਤਾ ਗਾ।
ਬਿਲਕੁਲ।
ਹਾਂ, ਸਰਕਾਰਾਂ ਦੀ ਪਿੰਡ ਦੇ ਨਾਲ ਕੋਈ ਐਡੀ ਉਹ ਨਹੀਂ ਹੁੰਦੀ ਵੀ ਉਹਦਾ ਇਹਨੂੰ ਯੂਜ਼ ਕਰਨਾ, ਯੂਟੀਲਾਈਜ਼ ਕਰਨਾ ਦੀ ਸਮਰੱਥਾ ਹੋਣੀ ਚਾਹੀਦੀ ਹੈ ਬੰਦੇ ਕੋਲ।
ਬਹੁਤ ਸਾਰੇ sarpanch ਉਹ ਸਰਕਾਰ ਕਿਸੇ ਹੋਰ ਧਿਰ ਦੀ ਹੁੰਦੀ ਆ, sarpanch ਕਿਸੇ ਹੋਰ ਵਿਚਾਰਧਾਰਾ ਨਾਲ, ਪਾਰਟੀ ਨਾਲ ਜੁੜਿਆ ਹੁੰਦਾ, ਪਰ ਉਹਨਾਂ ਨੇ ਪਿੰਡਾਂ ਦਾ ਮੁਹਾਂਦਰਾ ਬਦਲਤਾ, ਰੂਹ ਬਦਲਤੀ ਔਰ ਨੈਸ਼ਨਲ ਅਵਾਰਡ ਤੱਕ ਉਹਨਾਂ ਨੇ ਪ੍ਰਾਪਤ ਕੀਤੇ ਆ।
ਵੈਸੇ ਬਾਈ ਜੀ sarpanch ਜਿਹੜਾ ਹੁੰਦਾ ਗਾ ਕੋਈ ਵੀ ਆ, ਸੰਵਿਧਾਨ ਦੇ ਤੌਰ ਤੇ ਵੀ ਇਹ ਤਾਂ ਹੁਣ ਸਾਂਝਾ ਹੀ ਹੁੰਦਾ।
ਬਿਲਕੁਲ।
ਹਾਂ, ਜਿਹੜਾ ਇਹ ਚੀਜ਼ ਇਹ ਤਾਂ ਨਰੇਟਿਵ ਜਿਹੜਾ ਸਿਰਜਿਆ ਜਾਂਦਾ, ਇਹ ਤਾਂ ਗਲਤ ਨਰੇਟਿਵ ਆ ਵੀ ਪਾਰਟੀ ਬਾਈ ਦਾ, ਉਹ ਪਿੰਡ ਦਾ ਸਾਂਝਾ ਹੀ sarpanch ਹੁੰਦਾ ਗਾ।
ਪਰ ਸਾਡੇ ਜਿਹੜੇ ਲੋਕਲ ਲੀਡਰ ਹੁੰਦੇ ਨੇ ਹਲਕੇ ਦੇ, ਉਹ ਸੱਤਾ ਧਿਰ ਦੇ, ਉਹ ਥੋੜਾ ਜਿਹਾ ਲੈ
ਉਹਦੇ ਵਿੱਚ ਇਸ ਬਾਰੇ ਮੈਂ ਕੁਝ ਵੀ ਨਹੀਂ ਕਹਿਣਾ ਚਾਹਾਂਗਾ, ਉਹ ਤਾਂ ਆਪਣੀ ਆਪੋ ਆਪਣੀ ਸੋਚ ਹੋਣੀ ਚਾਹੀਦੀ ਆ। ਬਾਕੀ ਸਾਰੇ ਲੀਡਰਾਂ ਨੂੰ ਮਾੜਾ ਨਹੀਂ ਕਿਹਾ ਜਾ ਸਕਦਾ।
ਬਿਲਕੁਲ ਬਿਲਕੁਲ।
ਲੀਡਰ ਵੀ ਬਹੁਤ ਚੰਗੇ ਲੀਡਰ ਵੀ ਹੁੰਦੇ ਆ, ਉਹ ਡਿਪੈਂਡ ਕਰਦਾ ਹੁੰਦਾ ਜੇ ਆਪਾਂ ਥੱਲੇ ਸਾਡੇ 'ਚ ਕਮੀਆਂ ਹੁੰਦੀਆਂ ਤਾਂ ਹੀ ਅਸੀਂ ਧੜੇਬੰਦੀਆਂ 'ਚ ਵੰਡੇ ਜਾਂਦੇ ਹਾਂ। ਇਹ ਚੀਜ਼ ਹੈ, ਬਸ ਇੰਨੀ ਗੱਲ ਕਰਨੀ।
ਚਲੋ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਉਮੀਦ ਹੈ ਤੁਹਾਡੇ ਪਿੰਡ ਦੇ ਵਿੱਚੋਂ ਇੱਕ ਚੰਗਾ ਨੌਜਵਾਨ ਬਤੌਰ sarpanch ਉੱਭਰ ਕੇ ਆਏਗਾ। ਬਹੁਤ ਧੰਨਵਾਦ ਵੀਰੇ। ਤਾਂ ਪਿੰਡ ਧੌਲੇ ਦੇ ਵਿੱਚ ਨੌਜਵਾਨ ਨੇ ਬਹੁਤ ਸੋਹਣੀ ਗੱਲ ਕੀਤੀ। sarpanch ਕਿਸੇ ਧਿਰ ਦਾ ਨਹੀਂ ਹੁੰਦਾ, ਕਿਸੇ ਪਾਰਟੀ ਦਾ ਨਹੀਂ ਹੁੰਦਾ, sarpanch ਪਿੰਡ ਦਾ ਸਾਂਝਾ ਮੋਹਤਬਰ ਹੁੰਦਾ ਔਰ ਖਾਸ ਕਰਕੇ sarpanch ਉਹਨੂੰ ਹੋਣਾ ਚਾਹੀਦਾ ਜਿਹੜਾ ਹਰ ਤਰ੍ਹਾਂ ਦੇ ਮਸਲਿਆਂ ਨੂੰ ਹੈਂਡਲ ਕਰ ਸਕਦਾ ਹੋਵੇ। ਸੋ ਕਈ ਪਿੰਡਾਂ ਦੇ ਵਿੱਚ ਨੌਜਵਾਨਾਂ ਦੇ ਉੱਪਰ ਵਿਚਾਰ ਹੋ ਰਿਹਾ, ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਮੁੰਡੇ ਨੇ ਲਾਅ ਕੀਤੀ ਹੋਈ ਆ, ਟੈਸਟ ਜੁਡੀਸ਼ਰੀ ਦੀ ਤਿਆਰੀ ਕੀਤੀ ਹੋਈ ਆ। ਇਹੋ ਜਿਹੇ ਮੁੰਡਿਆਂ ਨੂੰ ਅੱਗੇ ਲੈ ਕੇ ਆਉਣ ਦੀ ਲੋੜ ਆ ਤਾਂ ਕਿ ਜਿਹੜੀ ਸਾਡੀ ਪਿਛਲੀ ਪਨੀਰੀ ਆ, ਛੋਟੇ ਬੱਚੇ ਆ, ਉਹਨਾਂ ਨੂੰ ਵੀ ਪਤਾ ਲੱਗੇ ਕਿ ਸਾਡੇ sarpanch ਨੇ ਜਿਹੜੇ ਸਾਡੇ ਮੋਹਤਬਾਰ ਨੇ ਉਹ ਕਿੰਨੇ ਪੜ੍ਹੇ ਲਿਖੇ ਨੇ ਤੇ ਕੀ ਕਰ ਸਕਦੇ ਨੇ। ਤੇ ਨਹੀਂ ਤਾਂ ਫਿਰ ਪਿੰਡਾਂ ਦਾ ਜਿਹੜਾ ਵਿਕਾਸ ਆ ਜਿਉਂਦਾ ਤਿਉਂ ਤੇ ਅਸੀਂ ਬਾਅਦ ਚ ਸ਼ਿਕਾਇਤਾਂ ਕਰਦੇ ਰਵਾਂਗੇ। ਸੋ ਪਿੰਡਾਂ ਦੀ ਚਰਚਾ ਹੋਣੀ ਲਾਜ਼ਮੀ ਆ ਪਿੰਡਾਂ ਦੀਆਂ ਸੱਥਾਂ 'ਚੋਂ। ਪਿੰਡਾਂ ਦੀ ਸੱਥ 'ਚੋਂ ਇਹ ਚਰਚਾ ਲੈ ਕੇ ਕਿਸੇ ਹੋਰ ਪਿੰਡ ਤੋਂ ਹਾਜ਼ਰ ਹੋਵਾਂਗੇ। ਕੈਮਰਾਮੈਨ ਕੁਲਜੀਤ ਨਾਲ ਧੌਲੇ ਤੋਂ ਮੈਂ ਹਰਜਿੰਦਰ ਸਿੱਧੂ।